ਜੈ ਭਾਰਤ, ਨਮੋ ਬੁੱਧਾਏ ਜੀ। ਸੋ ਪਿਛਲੇ ਦਿਨੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਇੱਕ ਬਹੁਤ ਹੀ ਜਿਹੜਾ ਨਿੰਦਨੀय, ਉਹਨਾਂ ਨੇ ਇੱਕ ਜਿਹੜਾ ਦੇਸ਼ ਦੀ ਸਰਵਉੱਚ ਜਿਹੜੀ ਅਦਾਲਤ ਹੈ, ਦੇਸ਼ ਦੀ ਸਰਵਉੱਚ ਪਾਰਲੀਮੈਂਟ, ਉਸ ਦੇ ਵਿੱਚ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਆਪੱਤੀਜਨਕ ਜਿਹੜਾ ਸ਼ਬਦਾਂ ਦੀ ਉਹਨੇ ਵਰਤੋਂ ਕੀਤੀ ਆ ਕਿ ਅੰਬੇਡਕਰ, ਅੰਬੇਡਕਰ, ਅੰਬੇਡਕਰ। ਉਹਦਾ ਮਤਲਬ ਇਹ ਆ ਵੀ ਜਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਇਹਨਾਂ ਦੇ ਰਾਤ ਨੂੰ ਵੀ ਸੁਪਨਿਆਂ ਵਿੱਚ ਆਉਂਦਾ। ਸੋ ਉਸ ਗ੍ਰਹਿ ਮੰਤਰੀ ਨੂੰ ਇਹ ਨਹੀਂ ਪਤਾ ਵੀ ਜਿਸ ਪਾਰਲੀਮੈਂਟ ਦੇ ਅੰਦਰ ਤੂੰ ਬੈਠ ਕੇ ਬਿਆਨ ਜਾਰੀ ਕਰ ਰਿਹਾ, ਉਹ ਦੇਸ਼ ਦੀ ਪਾਰਲੀਮੈਂਟ ਦਾ ਨਿਰਮਾਣ ਵੀ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਦੇ ਦਿੱਤੇ ਹੋਏ ਸੰਵਿਧਾਨ ਦੀ ਬਦੌਲਤ ਹੀ ਉਸ ਦੇਸ਼ ਦੀ ਪਾਰਲੀਮੈਂਟ ਚੱਲਦੀ ਆ। ਤੇ ਉਹ ਨਾਲ ਹੀ ਨਾਲ ਕਹਿ ਰਿਹਾ ਕਿ ਜੇਕਰ ਤੁਸੀਂ ਇਹਨਾਂ ਨਾ ਹੋਰ ਕਿਸੇ ਭਗਵਾਨ ਦਾ ਲਿਆ ਹੁੰਦਾ ਤਾਂ ਤੁਹਾਨੂੰ ਸਵਰਗ ਮਿਲ ਜਾਣਾ ਸੀ। ਸਾਨੂੰ ਸਵਰਗ ਉਸ ਦਿਨ ਹੀ ਮਿਲ ਗਿਆ ਸੀ ਜਿਸ ਦਿਨ ਡਾਕਟਰ ਅੰਬੇਡਕਰ ਦੁਆਰਾ ਰਚਿਆ ਹੋਇਆ ਸੰਵਿਧਾਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋ ਗਿਆ, ਕਿਉਂਕਿ ਇਸ ਦੇਸ਼ ਦੇ ਸਦੀਆਂ ਤੋਂ ਲਤਾੜੇ ਲੋਕ ਇਸ ਦੇਸ਼ ਦੇ ਅੰਦਰ।